ਪ੍ਰਸ਼ਾਸਨ ਵੱਲੋਂ ਪੰਜਾਬ 'ਚ ਪ੍ਰਾਈਵੇਟ ਬੱਸਾਂ ਤੇ ਇਹ ਕਾਰਵਾਈ ਦੇਖ ਕੇ ਆਮ ਲੋਕ ਹੈਰਾਨ ਨਜ਼ਰ ਆਏ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਾਨੂੰਨ ਨੂੰ ਛਿੱਕੇ ਟੰਗ ਕੇ ਚਲਾਈਆਂ ਜਾ ਰਹੀਆਂ ਪ੍ਰਾਈਵੇਟ ਬੱਸਾਂ ਤੇ ਕਾਰਵਾਈ ਦੇ ਹੁਕਮਾਂ ਤੋਂ ਬਾਅਦ ਪ੍ਰਸ਼ਾਸਨ ਹਰਕਤ 'ਚ ਆ ਗਿਆ। ਇਸ ਦੀ ਮਿਸਾਲ ਦੇਖਣ ਨੂੰ ਮਿਲੀ ਬਰਨਾਲਾ ਅਤੇ ਰੋਪੜ ਵਿੱਚ। ਅੱਜ ਸਵੇਰੇ ਕਰੀਬ 6 ਵਜੇ ਅਚਾਨਕ ਵਿਜੀਲੈਂਸ ਵਿਭਾਗ ਬਰਨਾਲਾ ਵੱਲੋਂ ਸਾਰੀਆਂ ਪ੍ਰਾਈਵੇਟ ਬੱਸਾਂ ਦੀ ਚੈਕਿੰਗ ਕੀਤੀ ਗਈ। ਸਾਰੀਆਂ ਬੱਸਾਂ ਦੇ ਪਰਮਿਟ, ਬੀਮੇ ਚੈੱਕ ਕੀਤੇ ਗਏ ਅਤੇ ਇਸ ਦੀ ਰਿਪੋਰਟ ਬਣਾ ਕੇ ਚੰਡੀਗੜ੍ਹ ਭੇਜੀ ਗਈ। ਵੱਖ-ਵੱਖ ਬੱਸ ਕੰਪਨੀਆਂ ਦੀਆਂ ਬੱਸਾਂ ਰੋਕੀਆਂ ਗਈਆਂ ਤਾਂ ਬੱਸ ਆਪਰੇਟਰਾਂ ਦੀ ਨਾਰਾਜ਼ਗੀ ਵੀ ਸਾਹਮਣੇ ਆਈ। ਇਲਜ਼ਾਮ ਲੱਗਾ ਕਿ ਵਿਭਾਗ ਸਿਰਫ ਨਿੱਜੀ ਬੱਸ ਚਾਲਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਸਰਕਾਰੀ ਬੱਸਾਂ ਦੀ ਕਾਰਵਾਈ ਨਹੀਂ ਹੁੰਦੀ।
ਚੈਕਿੰਗ ਕਰਨ ਵਾਲੇ ਸੰਬੰਧਿਤ ਅਧਿਕਾਰੀਆਂ ਨੂੰ ਮੈਂ ਸਾਰਾ ਦੱਸਿਆ ਵੀ ਭਾਈ ਸਾਡੀ ਜੇ ਤੁਹਾਡੀ ਸਰਕਾਰ ਨੇ ਡਿਊਟੀ ਲਗਾਈ ਹੈ ਚੈਕਿੰਗ ਦੀ, ਤੁਸੀਂ ਚੈਕਿੰਗ ਕਰੋ। ਜੋ ਗੱਡੀ ਆਉਂਦੀ ਹੈ, ਚਾਹੇ ਉਹ ਮੇਰੀ ਗਲਤ ਹੈਗੀ ਹੈ, ਬੱਸ ਦੀ ਗਲਤ ਹੈਗੀ ਹੈ, ਚਾਹੇ ਪੀਆਰਟੀਸੀ ਦੀ ਗਲਤ ਹੈ, ਚਾਹੇ ਕਿਸੇ ਵੀ ਆਪਰੇਟਰ ਦੀ ਹੈਗੀ ਹੈ, ਕੋਈ ਵੱਡਾ ਚਾਹੇ ਛੋਟਾ, ਜੋ ਬੰਦੇ ਦੀ ਬੱਸ ਗਲਤ ਹੈ ਉਹ ਬੱਸ ਬੰਦ ਕੀਤੀ ਜਾਵੇ। ਜਦੋਂ ਮੇਰੇ ਇਹਨਾਂ ਨਾਲ ਤੱਥ ਵੀ ਪੇਸ਼ ਕੀਤੇ ਇਹਨਾਂ ਨੂੰ ਵੀ ਬੱਸਾਂ ਜਿਹੜੀਆਂ ਗਲਤ ਚੱਲਦੀਆਂ ਪੀਆਰਟੀਸੀ ਨੇ ਵੀ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ ਹੈ? ਤੇ ਉਹਦੇ ਕਹਿੰਦੇ ਵੀ ਸਾਨੂੰ ਤਾਂ ਹਦਾਇਤਾਂ ਸਿਰਫ ਇਹ ਨੇ ਵੀ ਪੀਆਰਟੀਸੀ ਚਾਹੇ ਇੱਕ ਦੀਆਂ ਚਾਰ ਨਜਾਇਜ਼ ਚੱਲੀ ਜਾਣ, ਅਸੀਂ ਪ੍ਰਾਈਵੇਟ ਨਹੀਂ ਚੱਲਣ ਦੇਣੀ।
ਉਹ ਪ੍ਰਾਈਵੇਟ ਬੱਸਾਂ ਨੂੰ ਜਿਹੜੀ ਇਲੀਗਲ ਚੱਲ ਰਹੀਆਂ ਨੇ, ਅਸੀਂ ਉਹਨਾਂ ਦੇ ਪਰਮਿਟ ਚੈੱਕ ਕਰ ਰਹੇ ਹਾਂ ਜਾਂ ਉਹਨਾਂ ਦੇ ਰੂਟ ਚੈੱਕ ਕਰ ਰਹੇ ਹਾਂ ਵੀ ਉਹ ਗਲਤ ਤਾਂ ਨਹੀਂ ਚੱਲ ਰਹੀਆਂ। ਫਿਲਹਾਲ ਸਾਡੀ ਡਿਊਟੀ ਇਹੀ ਹੈ, ਅਸੀਂ ਇਸੇ ਨੂੰ ਚੈੱਕ ਕਰ ਰਹੇ ਹਾਂ। ਜਦੋਂ ਸਾਡੀ ਡਿਊਟੀ ਉਹਨਾਂ ਨੂੰ ਚੈੱਕ ਕਰਨ ਦੀ ਲੱਗੂਗੀ, ਅਸੀਂ ਉਹਨਾਂ ਨੂੰ ਵੀ ਚੈੱਕ ਕਰਾਂਗੇ। ਮੈਸੇਜ ਪਹੁੰਚ ਚੁੱਕਿਆ ਬੱਸਾਂ ਵਾਲਿਆਂ ਕੋਲੇ, ਜਿਹੜੀ ਇਲੀਗਲ ਚੱਲਦੀ ਸੀ ਉਹ ਰੋਡ ਤੇ ਹੀ ਨਹੀਂ ਆ ਰਹੀਆਂ, ਉਹਨਾਂ ਨੇ ਆਪਣੇ ਆਪਣੇ ਗੈਰੇਜਾਂ ਚ ਲਾਤੀਆਂ ਨੇ।
ਦੂਜੀ ਤਸਵੀਰ ਰੋਪੜ ਜ਼ਿਲ੍ਹੇ ਦੀ ਹੈ। ਪਿੰਡ ਸੋਲਖੀਆਂ ਕੋਲ ਪੈਂਦੇ ਟੋਲ ਪਲਾਜ਼ਾ ਕੋਲ ਵਿਭਾਗ ਦੀ ਟੀਮ ਨੇ ਨਾਕਾ ਲਾਇਆ, ਪ੍ਰਾਈਵੇਟ ਬੱਸਾਂ ਦੀ ਚੈਕਿੰਗ ਕੀਤੀ ਗਈ। ਇੱਕ ਬੱਸ ਨੂੰ ਤਾਂ ਮੌਕੇ ਤੇ ਹੀ ਵਿਭਾਗ ਨੇ ਕਬਜ਼ੇ ਵਿੱਚ ਲੈ ਲਿਆ। ਇਸ ਕਾਰਵਾਈ ਬਾਰੇ ਜਦੋਂ ਅਫਸਰਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਬਹੁਤਾ ਕੁਝ ਨਹੀਂ ਕਿਹਾ, ਬਸ ਇਸ ਨੂੰ ਰੂਟੀਨ ਚੈੱਕਅਪ ਦਾ ਨਾਮ ਦਿੱਤਾ।
ਕੱਲ੍ਹ ਆਰਟੀਓ ਸਾਹਿਬ, ਡੀਟੀਓ ਸਾਹਿਬ ਲੈ ਗਏ ਸੀ ਜੀ ਕਾਇਨੌਰ ਤੋਂ ਫੜ ਕੇ ਇਹਦੀ ਆਰਸੀ ਦੇ ਪਰਮਿਟ, ਚਲਾਨ ਕੱਟ ਕੇ ਨਹੀਂ ਦੇ ਕੇ ਗਏ। ਤੇ ਉਹ ਅੱਜ ਫਿਰ ਇਹਨਾਂ ਨੇ ਇੱਥੇ ਘੇਰ ਲਿਆ ਜੀ। ਘੇਰ ਕੇ ਹੁਣ ਇਹਨਾਂ ਨੇ ਬਾਉਂਡ ਕਰਤੀ ਜੀ ਗੱਡੀ। ਉਹ ਕਹਿੰਦੇ ਜਾਂ ਤਾਂ ਚਲਾਨ ਚਿੱਟ ਲੈ ਕੇ ਆਓ।
ਸਾਡੀ ਰੂਟੀਨ ਵਰਕ ਹੈ।
ਹੁਣ ਤੱਕ ਕਿੰਨੀ ਕੁ ਗੱਡੀਆਂ ਚਲਾਨ ਕੀਤੇ ਜੀ?
ਹੋ ਗਏ ਹੋਣਗੇ 20-25 ਦੇ ਕਰੀਬ ਹੋ ਗਏ।
ਪੰਜਾਬ ਸਰਕਾਰ ਟਰਾਂਸਪੋਰਟ ਪਾਲਿਸੀ ਲਿਆਉਣ ਦੀ ਤਿਆਰੀਆਂ 'ਚ ਹੈ। ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਸੀ ਕਿ ਨਾਜਾਇਜ਼ ਤੌਰ ਤੇ ਚਲਾਈਆਂ ਜਾ ਰਹੀਆਂ ਬੱਸਾਂ ਤੇ ਕਾਰਵਾਈ ਹੋਵੇ। ਉਸੇ ਦਿਨ ਤੋਂ ਪ੍ਰਸ਼ਾਸਨਿਕ ਅਮਲਾ ਹਰਕਤ 'ਚ ਹੈ।